ਮੈਨੂੰ ਤਾਂ ਸਭ ਕੁਝ ਪਤਾ ਹੈ, ਉਹ ਫੇਲ ਹੋ ਜਾਏਗਾ। ਇੱਥੇ ਸਭ ਕੁਝ ਹੁੰਦਿਆਂ ਵੀ ਗੁਰੂ ਅੱਗੇ ਸਮਰਪਣ ਕਰਨਾ ਹੈ। ਇੱਕ ਸਾਖੀ ਤੁਹਾਨੂੰ ਯਾਦ ਹੈ, ਮੈਂ ਸਿਰਫ ਧਿਆਨ ਦਿਵਾਉਣਾ ਹੈ। ਜਦੋਂ ਤੁਸੀਂ ਗੋਇੰਦਵਾਲ ਸਾਹਿਬ ਜਾਓ, ਦਰਬਾਰ ਹਾਲ ਵਿੱਚ ਜਾਣ ਤੋਂ ਪਹਿਲਾਂ ਖੱਬੇ ਪਾਸੇ ਜਿੱਥੇ ਬਾਉਲੀ ਸਾਹਿਬ ਬਣੀ ਹੈ, ਉਹਦੇ ਨਾਲ ਇੱਕ ਬੁੰਗਾ ਬਣਿਆ ਹੋਇਆ ਹੈ। ਉਹ ਇਤਿਹਾਸ ਲਿਖਿਆ, ਉਹ ਨਿਸ਼ਾਨੀ ਹੈ ਵੀ ਉਸ ਜਗ੍ਹਾ ਉੱਤੇ ਸ੍ਰੀ guruamardas ਮਹਾਰਾਜ ਜੀ ਨੇ ਆਪਣੇ ਦੋਵੇਂ ਦਮਾਦ, ਦੋਵਾਂ ਜਵਾਈਆਂ ਨੂੰ ਪਰਖ ਕੀਤੀ, ਥੜੇ ਬਣਾਉਣ ਵਾਸਤੇ ਕਿਹਾ। ਅੱਛਾ, ਹੁਣ ਚਾਰ ਬਾਈ ਚਾਰ ਦਾ ਥੜਾ ਬਣਨਾ, ਕੋਈ ਬਹੁਤੀ ਵੱਡੀ ਬਿਲਡਿੰਗ ਨਹੀਂ ਹੈ। ਸ੍ਰੀ guruamardas ਮਹਾਰਾਜ ਨੇ ਕਿਹਾ, ਬੇਟੇ ਥੜਾ ਬਣਾਓ, ਹੁਣ ਅਸੀਂ ਬਜ਼ੁਰਗ ਹੋ ਗਏ ਹਾਂ, ਭੋਏ ਬੈਠਣਾ ਔਖਾ ਹੁੰਦਾ ਹੈ, ਥੋੜ੍ਹਾ ਜਿਹਾ ਥੜੇ ਉੱਤੇ ਬਹਿ ਕੇ ਉਪਦੇਸ਼ ਦਿਆ ਕਰਾਂਗੇ, ਕਿਉਂਕਿ ਸਰੀਰ ਬਿਰਧ ਹੋ ਗਿਆ। ਸ੍ਰੀ guruamardas ਮਹਾਰਾਜ ਜੀ ਦੀ ਉਮਰ ਚੁਰਾਨਵੇਂ ਸਾਲ ਦੀ ਹੋ ਗਈ। ਕਹਿੰਦੇ ਸਰੀਰ ਬਿਰਧ ਹੋ ਗਿਆ, ਹੁਣ ਭੋਏ ਬਹਿਣਾ ਔਖਾ ਲੱਗਦਾ, ਥੜਾ ਤਿਆਰ ਕਰੋ, ਉਹਦੇ ਤੇ ਬੈਠ ਕੇ ਉਪਦੇਸ਼ ਕਰਿਆ ਕਰਾਂਗੇ। ਕਹਿੰਦੇ ਮਹਾਰਾਜ ਸਤ ਵਚਨ। ਦੋਵਾਂ ਦੀ ਸੇਵਾ ਲਾਈ ਥੜਾ ਬਣਾਉਣ ਦੀ। ਚਾਰ ਬਾਈ ਚਾਰ ਦਾ ਥੜਾ ਬਣਨਾ, ਕੋਈ ਬਹੁਤ ਵੱਡੀ ਬਿਲਡਿੰਗ ਨਹੀਂ ਹੈ। ਸਵੇਰ ਤੋਂ ਸ਼ਾਮ ਤੱਕ ਕੱਚੀਆਂ ਇੱਟਾਂ ਦਾ, ਭਿੱਤਾਂ ਦਾ ਉਹ ਥੜਾ ਤਿਆਰ ਕਰਕੇ ਲਿਪ ਲੈਂਦੇ ਨੇ। ਸ਼ਾਮਾਂ ਨੂੰ ਸ੍ਰੀ guruamardas ਮਹਾਰਾਜ ਆਉਂਦੇ ਨੇ, ਆਉਂਦਿਆਂ ਆਪਣੇ ਵੱਡੇ ਛੋਟੇ ਦਮਾਦ ਨੂੰ ਕਹਿੰਦੇ ਨੇ, ਭਾਈ ਜੇਠਾ ਇਹ ਸਹੀ ਨਹੀਂ ਬਣਿਆ, ਨੂੰ ਢਾਹ ਦੇ। ਬੀਬੀ ਦਾਨੀ ਦੇ ਘਰ ਵਾਲੇ ਭਾਈ ਰਾਮੇ ਨੂੰ ਕਹਿੰਦੇ ਨੇ, ਬੇਟੇ ਸਹੀ ਨਹੀਂ ਬਣਿਆ, ਨੂੰ ਢਾਹ ਦੇ। ਮਹਾਰਾਜ ਸੱਤ ਵਜਨ, ਢਾਹ ਦਿੱਤਾ। ਕੱਲ ਸਵੇਰੇ ਫਿਰ ਨਵਾਂ ਬਣਾਇਓ। ਅਗਲੀ ਸਵੇਰ ਫਿਰ ਥੜਾ ਬਣਦਾ, ਸ਼ਾਮਾਂ ਨੂੰ ਫਿਰ ਆਉਂਦੇ ਨੇ, ਫਿਰ ਆ ਕੇ ਵੇਖ ਕੇ ਕਹਿੰਦੇ ਨੇ, ਭਾਈ ਰਾਮੇ ਥੜਾ ਸਹੀ ਨਹੀਂ ਬਣਿਆ, ਬੇਟੇ ਨੂੰ ਢਾਹ ਦਿਓ, ਕੱਲ ਨਵਾਂ ਬਣਾਇਓ। ਭਾਈ ਜੇਠੇ ਥੜਾ ਸਹੀ ਨਹੀਂ ਬਣਿਆ, ਢਾਹ ਦਿਓ, ਨਵਾਂ ਬਣਾਇਓ। ਅਗਲੇ ਦਿਨ ਫਿਰ ਬਣਿਆ। ਜਦੋਂ ਤੀਸਰੇ ਦਿਨ ਆ ਕੇ ਫਿਰ guruamardas ਮਹਾਰਾਜ ਨੇ ਕਿਹਾ, ਥੜਾ ਸਹੀ ਨਹੀਂ ਬਣਿਆ, ਭਾਈ ਰਾਮੇ ਨੂੰ ਢਾਹ ਦਿਓ, ਫਿਰ ਅਗਲੇ ਦਿਨ ਨਵਾਂ ਬਣਾਇਓ। ਸਾਧ ਸੰਗਤ, ਫਿਰ ਉਹ ਮੋਹਰਿਓਂ ਭਾਈ ਰਾਮਾ ਬੋਲ ਪਏ, ਕਹਿੰਦੇ ਮਹਾਰਾਜ ਇਹ ਕਿਹੜਾ ਕੋਈ ਬਹੁਤ ਵੱਡੀ ਇਮਾਰਤ ਹੈ, ਛੋਟਾ ਜਿਹਾ ਥੜਾ, ਇਹਦੇ ਵਿੱਚ ਕਮੀ ਕੀ ਹੈ, ਥੜਾ ਤਾਂ ਸਹੀ ਬਣਿਆ। ਮੈਨੂੰ ਤਾਂ ਐਂ ਲੱਗਦਾ ਤੁਸੀਂ ਜਿਹੋ ਜਿਹਾ ਕਹਿ ਕੇ ਜਾਂਦੇ ਹੋ ਸ਼ਾਮ ਨੂੰ ਭੁੱਲ ਜਾਂਦੇ ਹੋ। ਮਹਾਰਾਜ ਤੁਸੀਂ ਬੁੱਢੇ ਹੋ ਗਏ ਹੋ, ਬਿਰਧ ਹੋ ਗਏ, ਚੁਰਾਨਵੇਂ ਸਾਲ ਦੀ ਉਮਰ ਹੈ, ਤੁਹਾਨੂੰ ਭੁੱਲ ਜਾਂਦਾ ਹੈ। ਸ੍ਰੀ guruamardas ਮਹਾਰਾਜ ਮੁਸਕਰਾ ਪਏ, ਕਹਿਣਗੇ ਰਾਮਿਆ ਸਹੀ ਕਹਿੰਦਾ ਪੁੱਤਰ, guruamardas ਹੁਣ ਬੁੱਢਾ ਹੋ ਗਿਆ, guruamardas ਨੂੰ ਭੁੱਲ ਜਾਂਦਾ, guruamardas ਬੁੱਢਾ ਹੋ ਗਿਆ, guruamardas ਨੂੰ ਭੁੱਲ ਜਾਂਦਾ। ਇਸ ਤਰ੍ਹਾਂ ਹਜ਼ੂਰ ਕਹਿੰਦੇ ਅੱਗੇ ਤੁਰ ਪਏ। ਇਹੀਓ ਸ਼ਬਦ ਭਾਈ ਜੇਠਾ ਜੀ ਨੂੰ ਕਹੇ, ਕਹਿੰਦੇ ਬੇਟਾ ਥੜਾ ਸਹੀ ਨਹੀਂ ਬਣਿਆ, ਢਾਹ ਦਿਓ। ਮਹਾਰਾਜ ਸੱਤ ਵਜਨ, ਢਾਹ ਦਿੱਤਾ।
ਚੌਥੇ ਦਿਨ ਥੜਾ ਬਣਿਆ, ਫਿਰ ਢਵਾ ਦਿੱਤਾ। ਪੰਜਵੇਂ ਦਿਨ ਥੜਾ ਬਣਿਆ, ਫਿਰ ਢਵਾ ਦਿੱਤਾ। ਛੇਵੇਂ ਦਿਨ ਥੜਾ ਬਣਿਆ, ਫਿਰ ਢਵਾ ਦਿੱਤਾ। ਜਿੱਦਣ ਸੱਤਵੇਂ ਦਿਨ ਥੜਾ ਫਿਰ ਢਵਾਉਣ ਲੱਗੇ, ਇੱਕੋ ਗੱਲ ਕਹੀ, ਥੜਾ ਸਹੀ ਨਹੀਂ ਬਣਿਆ ਭਾਈ ਜੇਠੇ ਢਾ ਦਿਓ। ਹੁਣ ਭਾਈ ਰਾਮੇ ਕੋਲੋਂ ਥੜਾ ਨਹੀਂ ਬਣਵਾਉਂਦੇ, ਹੁਣ ਭਾਈ ਜੇਠੇ ਕੋਲੋਂ ਚਾਰ ਦਿਨ ਬਣਵਾਉਂਦੇ ਰਹੇ। ਜਦੋਂ ਸੱਤਵੇਂ ਦਿਨ ਥੜਾ ਢਵਾਇਆ, ਅੱਖਾਂ ਭਰ ਕੇ ਭਾਈ ਜੇਠਾ ਗੁਰੂ ਰਾਮਦਾਸ ਵਿਰਾਗ ਵਿੱਚ ਰੋਣ ਲੱਗ ਪਏ। ਸ੍ਰੀ guruamardas ਮਹਾਰਾਜ ਬੋਲੇ, ਕਹਿੰਦੇ ਜੇਠਿਆ ਥੱਕ ਗਿਆ ਬੇਟੇ, ਰੋ ਕਿਉਂ ਰਹੇ? ਹੱਥ ਜੋੜ ਕੇ ਇੱਕੋ ਗੱਲ ਕਹੀ, ਮਹਾਰਾਜ ਥੱਕਿਆ ਨਹੀਂ, ਮੈਂ ਇਸ ਲਈ ਰੋ ਰਿਹਾ, ਤੁਸੀਂ ਕਿੰਨੇ ਬਖਸ਼ਿੰਦ ਹੋ। ਸੱਤ ਦਿਨ ਹੋ ਗਏ ਮੇਤੋਂ ਥੜਾ ਰੋਜ਼ ਗਲਤ ਬਣਦਾ, ਤੁਸੀਂ ਰੋਜ਼ ਬਖਸ਼ ਕੇ ਕਹਿ ਦਿੰਦੇ ਹੋ ਕੱਲ ਨੂੰ ਫਿਰ ਬਣਾ ਲਈ। ਮਹਾਰਾਜ ਬਾਰ ਬਾਰ ਬਖਸ਼ਤ ਹੋ ਮੋਹੀ, ਮੋਹਿ ਅਪਰਾਧੀ ਪਾਪੀ ਕੋਹੀ। ਮੈਨੂੰ ਅਪਰਾਧੀ ਨੂੰ ਰੋਜ਼ ਬਖਸ਼ ਦਿੰਦੇ ਹੋ, ਮੇਤੋਂ ਥੜਾ ਸਹੀ ਨਹੀਂ ਬਣਦਾ। ਮਹਾਰਾਜ ਮੇਰੀ ਮੱਤ ਥੋੜੀ, ਮੇਰੀ ਮੱਤ ਥੋੜੀ ਹੈ। ਜਦੋਂ ਵਿਰਾਗ ਵਿੱਚ ਅੱਖਾਂ ਭਰ ਕੇ ਕਿਹਾ ਮੇਰੀ ਮੱਤ ਥੋੜੀ ਹੈ, ਉਦੋਂ ਸ੍ਰੀ guruamardas ਮਹਾਰਾਜ ਨੇ ਹੱਥ ਵਿੱਚੋਂ ਉਹ ਮਿੱਟੀ ਦੀ ਇੱਟ ਸੁੱਟ ਦਿੱਤੀ। ਕਹਿੰਦੇ ਰਹਿਣ ਦੇ ਜੇਠਿਆ, ਹੁਣ ਥੜਾ ਬਣਾਉਣ ਢਾਉਣ ਦੀ ਲੋੜ ਨਹੀਂ ਹੈ, ਬਸ ਪੁੱਤਰਾ ਥੜਾ ਬਣ ਗਿਆ। ਅੱਜ ਤੋਂ ਬਾਅਦ guruamardas ਤੇਰੇ ਹਿਰਦੇ ਦੇ ਥੜੇ ਤੇ ਬਹਿ ਕੇ ਬੋਲਿਆ ਕਰਨ। ਸਾਧ ਸੰਗਤ, ਇਹ ਸਾਖੀ ਦਾ ਭਾਵ ਅਰਥ ਪਤਾ ਕੀ? ਸਿੱਖਾ ਤੂੰ ਸਹੀ ਵੀ ਹੋਵੇਂ, ਪਰ ਗੁਰੂ ਦੇ ਮੂਹਰੇ ਆਰਗੂਮੈਂਟ ਨਾ ਕਰੀਂ ਕਿ ਮੈਂ ਤਾਂ ਸਹੀ ਕਰ ਰਿਹਾ, ਜੋ ਗੁਰੂ ਕਹਿ ਰਿਹਾ ਉਹ ਮੰਨਣਾ। ਸਿੱਖ ਤਰਕ ਨਾ ਕਰੇ ਵੀ ਇਹਦਾ ਕੀ ਮਤਲਬ ਹੈ ਜੀ, ਆਹ ਕਿਉਂ ਕਰਨਾ ਜੀ, ਆਹ ਕਿਉਂ ਕਰਨਾ। ਜੋ ਗੁਰ ਕਹੇ ਸੋਈ ਭਲ ਮੰਨੋ, ਹਰ ਹਰ ਕਥਾ ਨਿਰਾਲੀ। ਜਿੱਦਣ ਜੋ ਗੁਰੂ ਨੇ ਕਿਹਾ ਸਿੱਖ ਮੰਨਣ ਲੱਗ ਪਿਆ, ਉਦਣ ਸਾਧ ਸੰਗਤ ਤੋਂ ਸਿੱਖ ਨਹੀਂ ਰਹੇਗਾ, ਗੁਰਸਿੱਖ ਹੋ ਜਾਏਗਾ। ਤਾਈਓ ਮਹਾਰਾਜ ਕਹਿੰਦੇ ਗੁਰਸਿੱਖ ਮੀਤ ਚਲੋ ਗੁਰ ਚਾਲੀ।